ਚੱਲ ਬਾਈ ਜੀ, ਜਿਹੜੀ ਤੁਸੀਂ ਆਹ ਵੀਡੀਓ ਵੇਖ ਰਹੇ ਹੋ, ਇਹ ਜੀਓ ਵਾਲਾ ਤੋਂ ਲਈ ਸੀ ਆਪਾਂ ਨੇ, ਗਗਨਦੀਪ ਤੋਂ। 64,000 ਦੀ ਪਹੁੰਚ ਕਰਵਾਈ ਸੀ ਤੇ ਉਹਨਾਂ ਨੇ ਆਪਾਂ ਨੂੰ ਪਲੂਣ ਝੋਟੀ ਮਗਰ ਆਹ ਮਰਿਆ ਕਟਰੂ ਲਾ ਕੇ ਭੇਜ ਦਿੱਤਾ। ਇਹ ਨਹੀਂ ਪਤਾ ਮੱਝ ਵੀ ਸੱਜਰ ਆ ਕਿ ਤੋਕੜ ਆ, ਕੁਛ ਨਹੀਂ ਪਤਾ, ਨਾ ਕੋਈ ਮੈਲਾ ਮਾਰਦੀ ਆ, ਨਾ ਕੋਈ ਜਾਲਾ ਜੱਫਾ, ਕੁਛ ਨਹੀਂ ਸਿੱਟਿਆ ਉਹਨੇ। ਤੇ ਕਟਰੂ ਦੇਖੋ ਤੁਸੀਂ ਜੀ, ਬਿਲਕੁਲ ਆਕੜਿਆ ਪਿਆ, ਮਸਾਂ ਚੱਕ ਕੇ ਲੈ ਕੇ ਆਂਦਾ, ਮੁਸਕ ਜੋ ਮਾਰਦੀ ਸੀ। ਤੇ ਜਦੋਂ ਆਪਾਂ ਕਿਹਾ ਵੀ ਮੱਝ ਲਾਹੁੰਦੇ ਨਹੀਂ, ਇਹ ਕਹਿੰਦੇ ਭੈਣੇ ਆਪਾਂ ਤੁਹਾਡੇ ਨਾਲ ਨਿਬੇੜ ਲਾਂਗੇ ਤੇ ਸਾਡੇ ਨਾਲ 20,000 'ਚ ਨਿਬੇੜੀ ਸੀ, ਆਪਾਂ ਤੁਹਾਨੂੰ ਵਾਪਸ ਪਾ ਦਾਂਗੇ। ਪਰ ਬਾਈ ਅੱਜ ਉਹ ਨਾ ਤਾਂ ਫੋਨ ਚੱਕ ਰਿਹਾ, ਨਾ ਪੈਸੇ ਵਾਪਸ ਦੇ ਰਿਹਾ। ਜੇ ਮੈਂ ਫੋਨ ਕਰਿਆ ਤਾਂ ਕਹਿੰਦੇ ਜੋ ਕੁਛ ਕਰਨਾ ਕਰ ਲਓ। ਨਾਲੇ ਤਾਂ ਆਪਾਂ ਪੈਸੇ ਦਿੱਤੇ, ਨਾਲੇ ਉਹ ਬਦਤਮੀਜ਼ੀ ਨਾਲ ਅੱਗੋਂ ਪੇਸ਼ ਆਉਂਦੇ ਆ, ਗਲਤ ਬੋਲਦੇ ਆ ਤੇ ਨਾ ਹੁਣ ਪੈਸੇ ਦੇ ਰਿਹਾ ਤੇ ਨਾ ਮੱਝ ਵਾਪਸ ਕਰੀ ਉਹਨਾਂ ਨੇ ਸਾਨੂੰ। ਵੀ ਦੇਖੋ ਤੁਸੀਂ ਸਾਡੇ ਸਾਹਮਣੇ ਵੀ ਕਿੱਡਾ ਧੋਖਾ ਆ। ਬਈ ਰਿਕੁਐਸਟ ਹੈ, ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਕਿਸੇ ਨਾਲ ਅੱਗੇ ਤੋਂ ਇੱਦਾਂ ਨਾ ਹੋਵੇ। ਬਾਈ thank you very much.